ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਅਹ, ਤੁਸੀਂ ਕਿਹੜੇ ਪਿੰਡੋਂ, ਕਿਹੜੀ ਜਗ੍ਹਾ ਤੋਂ ਹੋ?
ਅਸੀਂ ਜਲੰਧਰ ਤੋਂ ਆਏ ਹਾਂ ਜੀ।
ਹਾਂਜੀ, ਜ- ਇਹ ਤੁਹਾਡਾ ਜਿਹੜਾ ਵੀਜ਼ਾ ਲੱਗਾ, ਕੀ ਕਹਿਣਾ ਚਾਹੁੰਦੇ?
ਅਸੀਂ ਜੀ, ਸਾਨੂੰ ਗੁਰੂ ਮਹਾਰਾਜ ਜੀ ਨੇ ਨਾ- ਅਹ ਨ- ਉੱਨੀ ਸੌ ਬਾਨਵੇਂ ਚ ਅਸੀਂ ਗਏ ਸੀ। ਤੇਤੀ ਸਾਲ ਬਾਅਦ ਸਾਡੀ ਫੇਰ ਗੁਰੂ ਰਾਮਦਾਸ ਜੀ ਨੇ ਸੁਣੀ ਆ ਤਾਂ ਅਸੀਂ ਫੇਰ ਜਾ ਰਹੇ ਹਾਂ ਨਨਕਾਣਾ ਸਾਹਿਬ।
ਹਾਂਜੀ। ਕਿੰਨੀ ਵਾਰ ਜਾ ਚੁੱਕੇ ਹੋ?
ਇਹ ਦੂਜੀ ਵਾਰ ਜੀ, ਤੇਤੀ ਸਾਲ ਪਹਿਲਾਂ ਗਏ ਸੀ ਤੇ ਹੁਣ ਫਿਰ ਆ ਚੱਲੇ ਗੁਰੂ ਰਾਮਦਾਸ ਜੀ ਦੇ ਆਮੇ ਨਾਲ।
ਹਾਂਜੀ। ਹਾਂਜੀ, ਤੇ ਪਰਿਵਾਰ ਨੂੰ?
ਪਰਿਵਾਰ ਵਿੱਚ ਮੇਰੇ ਹਸਬੰਡ ਜਾ ਰਹੇ, ਮੇਰੀ ਮੰਮਾ, ਮੇਰੀ ਸਿਸਟਰ, ਮੇਰਾ ਭਣੇਵਾਂ, ਮੇਰੇ ਜੀਜਾ ਜੀ। ਅਸੀਂ ਛੇ ਪਰਿ- ਪਰਿਵਾਰ ਮੈਂਬਰ ਜਾ ਰਹੇ ਹਾਂ।
ਹਾਂਜੀ।
ਜੀ।
ਤੇ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ, ਬਹੁਤ ਖੁਸ਼ੀ ਹੋ ਰਹੀ ਆ ਸਾਨੂੰ ਬਹੁਤ ਵੀ ਤੇਤੀ ਸਾਲ ਬਾਅਦ ਸਾਡੀ ਫੇਰ ਸੁਣੀ ਗਈ ਆ।
ਵਾਹਿਗੁਰੂ ਜੀ ਫਤਿਹ।
ਹਾਂਜੀ, ਅੱਜ ਤੁਸੀਂ ਤੁਹਾਡਾ ਅਹ, ਮਤਲਬ ਵੀਜ਼ਾ ਲੱਗਾ, ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਜੀ ਬਹੁਤ ਖੁਸ਼ੀ ਹੈ ਸਾਨੂੰ, ਬਹੁਤ ਖੁਸ਼ੀ ਹੈ ਜੀ, ਇੰਨੀ ਖੁਸ਼ੀ ਹੈ ਇਹ ਦੱਸ ਨਹੀਂ ਸਕਦੇ ਜੀ। ਬਹੁਤ ਖੁਸ਼ੀ ਹੈ ਸਾਨੂੰ। ਮੈਂ ਤਾਂ ਪਹਿਲੀ ਵਾਰੀ ਚੱਲਿਆ ਜੀ।
ਅੱਛਾ, ਤੁਸੀਂ ਪਹਿਲੀ ਵਾਰ ਜਾ ਰਹੇ ਹੋ?
ਹਾਂਜੀ।
ਤੇ ਪਰਿਵਾਰ ਵੱਲੋਂ ਜਿਹੜਾ ਉਹਨਾਂ ਦੇ ਮਤਲਬ ਕਿ ਬੱਚੇ ਕਿ ਕਿਹੋ ਜਿਹਾ ਮਹਿਸੂਸ ਕਰਦੇ ਨੇ?
ਬੱਚੇ ਸਾਡੇ ਬਹੁਤ ਬਹੁਤ ਖੁਸ਼ ਆ ਜੀ, ਕਹਿੰਦੇ ਤੁਸੀਂ ਚੱਲੇ ਯਾਤਰਾ ਕਰਕੇ ਆਓ, ਸਾਡੀਆਂ ਅਰਦਾਸਾਂ ਕਰੀਏ ਉੱਥੇ, ਅਸੀਂ ਜਾਵਾਂਗੇ, ਗੁਰੂ ਮਹਾਰਾਜ ਅੱਗੇ ਅਰਦਾਸਾਂ ਕਰਾਂਗੇ ਜੀ। ਬਸ ਸਾਨੂੰ ਬਹੁਤ ਖੁਸ਼ੀ ਹੈ ਜੀ।
ਤੇ ਉੱਥੇ ਮਤਲਬ ਕਿ ਕਿਹੜੇ ਕਿਹੜੇ ਗੁਰੂ ਧਾਮ ਨਾਲ ਤੁਹਾਨੂੰ ਮਤਲਬ ਕਿ ਉੱਥੇ ਤੁਸੀਂ ਜਾਣਾ ਜੀ?
ਆਪਾਂ ਨਨਕਾਣਾ ਸਾਹਿਬ ਜਾਵਾਂਗੇ, ਪੰਜਾ ਸਾਹਿਬ ਦੇਖਾਂਗੇ, ਉਹ ਧਾਰੀ ਦੇਖਾਂਗੇ ਉੱਥੇ, ਪਰ ਪੰਜਾ ਸਾਹਿਬ ਜਾਵਾਂਗੇ ਤੇ ਬਾਕੀ ਮਹਾਰਾਜ ਜਿੱਥੇ ਲੈ ਕੇ ਜਾਵੇ ਉਹ ਦਰਸ਼ਨ ਜ਼ਰੂਰ ਕਰਾਂਗੇ।
ਤੇ ਵਾਹਿਗੁਰੂ।
ਕੋਈ ਜਗ੍ਹਾ ਛੱਡਾਂਗੇ ਨਹੀਂ, ਜਿੱਥੇ ਸਿੱਧੇ ਦਿਖਾਉਣਗੇ ਜ਼ਰੂਰ ਦੇਖਾਂਗੇ ਜੀ। ਬਹੁਤ ਬਹੁਤ ਖੁਸ਼ੀ ਹੈ ਸਾਨੂੰ, ਬਹੁਤ।
ਹਾਂਜੀ, ਕੀ ਨਾਮ ਕੀ ਜੀ ਆਪਣਾ?
ਇਹ ਮੇਰਾ ਨਾਮ ਗੁਰਮੀਤ ਸਿੰਘ ਜੀ।
ਕਿੱਥੋਂ ਆਏ ਹੋ?
ਢਿੱਲੋਂ, ਪਿੰਡ ਢੱਡੇ ਜੀ, ਡਿਸਟ੍ਰਿਕਟ ਬਠਿੰਡਾ ਜੀ।
ਕੀ ਕਹਿਣਾ ਚਾਹੋਗੇ, ਗੁਰੂ ਧਾਮਾਂ ਲਈ ਜਿਹੜਾ ਜੱਥਾ ਰਵਾਨਾ ਹੋ ਰਿਹਾ ਪਾਕਿਸਤਾਨ ਨੂੰ, ਅੱਜ ਵੀਜ਼ੇ ਵੀ ਮਿਲ ਚੁੱਕੇ ਨੇ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸੰਗਤਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਗੱਲ ਦੀ ਜਿੰਨੇ ਵੀ ਚੌਵੀ ਸੌ ਕੁਛ ਜਿਹੜੇ ਵੀਜ਼ੇ ਮਿਲੇ ਆ, ਸਾਰਿਆਂ ਨੂੰ ਵਧਾਈ ਦਿੰਦਾ ਲੱਖ ਲੱਖ। ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰਨ। ਦੂਸਰਾ, ਮੈਂ ਸ਼੍ਰੋਮਣੀ ਕਮੇਟੀ ਦਾ ਬੜਾ ਧੰਨਵਾਦੀ ਆਂਗਾ, ਸਾਡੇ ਧਾਮੀ ਸਾਹਿਬ ਦਾ, ਜਿਨ੍ਹਾਂ ਦੇ ਪੂਰੇ ਉਹਨਾਂ ਦੇ ਸਹਿਯੋਗ ਨਾਲ ਜਿਨ੍ਹਾਂ ਨੂੰ ਮੈਂ ਦੇ ਇੱਥੇ ਬਜ਼ੁਰਗ ਸਵੇਰ ਦੇ ਦੇਖੀ ਜਾਂਦਾ, ਜਿਨ੍ਹਾਂ ਨੂੰ ਵੀਜ਼ੇ ਮਿਲੇ ਨੇ, ਇੰਨੇ ਖੁਸ਼ ਨੇ, ਇੰਨੇ ਖੁਸ਼ ਨੇ, ਉਹਨਾਂ ਤੋਂ ਆਪਣਾ ਆਪ ਸੰਭਾਲ ਨਹੀਂ ਹੋ ਰਿਹਾ, ਕਿਉਂਕਿ ਪਾਕਿਸਤਾਨ ਦੇ ਜਿਹੜੇ ਦਰਸ਼ਨ ਨੇ, ਸਾਡੇ ਅਰਦਾਸ ਦੇ ਵਿੱਚ ਵੀ ਸਾਨੂੰ ਨਨਕਾਣਾ ਸਾਹਿਬ ਦੇ ਦਰਸ਼ਨ ਅਸੀਂ ਹਰ ਰੋਜ਼ ਸਵੇਰੇ ਬੋਲਦੇ ਹਾਂ ਵੀ ਪ੍ਰਮਾਤਮਾ ਸਾਨੂੰ ਬਖਸ਼ਿਸ਼ ਹੋਣ। ਅੱਜ ਉਹ ਬਖਸ਼ਿਸ਼ ਜਿਨ੍ਹਾਂ ਦੀ ਅੱਜ ਪੂਰੀ ਹੋਈ ਹੈਗੀ, ਐਦੋਂ ਵੱਡੀ ਖੁਸ਼ੀ ਮੈਨੂੰ ਲੱਗਦਾ ਨਹੀਂ ਜ਼ਿੰਦਗੀ ਦੇ ਵਿੱਚ ਕੋਈ ਹੋਰ ਹੋ ਸਕਦੀ ਆ। ਮੈਂ ਉਸ ਸੱਚੇ ਪਾਤਸ਼ਾਹ ਦਾ ਵੀ ਬੜਾ ਧੰਨਵਾਦੀ ਹਾਂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਨ੍ਹਾਂ ਨੇ ਕਿਰਪਾ ਕੀਤੀ ਆ। ਤੇ ਦੁਬਾਰਾ ਫਿਰ ਮੈਂ ਧ- ਧਾਮੀ ਸਾਹਿਬ ਦਾ ਬੜਾ ਧੰਨਵਾਦੀ ਹਾਂ, ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ ਜੋ ਆਪਣਾ ਪ੍ਰਬੰਧਕ ਕਮੇਟੀ ਹੈ ਇਹਦਾ ਵੀ ਧੰਨਵਾਦ ਕਰਦਾ। ਅੱਗੇ ਤੋਂ ਵੀ ਇਸੇ ਤਰ੍ਹਾਂ ਵੱਧ ਚੜ੍ਹ ਕੇ ਸੰਗਤਾਂ ਦਾ ਜਿਹੜੀ ਸੇਵਾ ਕਰਦੇ ਰਹਿਣ। ਅੱਜ ਇੱਥੇ ਪ੍ਰਬੰਧ ਵੀ ਬੜਾ ਵਧੀਆ ਰੱਖਿਆ ਹੋਇਆ ਚਾਹ ਪਾਣੀ ਦਾ, ਪਕੌੜਿਆਂ ਦਾ। ਇੱਥੇ ਵੀ ਥੋੜ੍ਹਾ ਜਿਹਾ ਸੰਗਤਾਂ ਨੂੰ ਬੜਾ ਹੌਸਲਾ ਮਿਲਦਾ ਵੀ ਸਾਡੀ ਜੋ ਕੌਮ ਆਂਗੀ, ਸਾਨੂੰ ਇੱਥੇ ਜਿੱਥੇ ਵੀਜ਼ੇ ਤੇ ਨੇ ਉੱਥੇ ਚਾਹ ਪਾਣੀ ਨਾਲ ਨਵਾਜਿਆ ਵੀ ਗਿਆ, ਸਤਿਕਾਰ ਵੀ ਕੀਤਾ ਗਿਆ। ਇਸ ਗੱਲ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ। ਕੋਈ ਵੀ ਇੱਥੋਂ ਮੈਨੂੰ ਲੱਗਦਾ ਨਹੀਂ ਬਗੈਰ ਸਤਿਕਾਰ ਤੋਂ ਗਿਆ ਹੋਵੇ। ਬੜੀ ਇੱਥੇ ਜਿਹੜੇ ਮੁਲਾਜ਼ਮ ਨੇ ਉਹ ਵੀ ਬੜਾ ਸਤਿਕਾਰ ਦੇ ਰਹੇ ਨੇ।
ਤੁਸੀਂ ਪਹਿਲੀ ਵਾਰੀ ਅ, ਪਾਕਿਸਤਾਨ ਜਾ ਰਹੇ ਹੋ ਗੁਰੂ ਧਾਮਾਂ ਦੇ ਦਰਸ਼ਨ, ਕਿ ਪਹਿਲਾਂ ਵੀ ਜਾ ਚੁੱਕੇ?
ਨਹੀਂ ਨਹੀਂ ਜੀ, ਪਹਿਲੀ ਵਾਰ ਜਾ ਰਹੇ ਹਾਂ ਜੀ। ਬੜੀ ਇੱਛਾ ਸੀਗੀ, ਮੇਰੇ ਮਦਰ ਵੀ ਜਾ ਰਹੇ ਨੇ, ਹਾਂਜੀ, ਮੇਰੀਆਂ ਭੈਣਾਂ, ਸਾਡੇ ਨਗਰ ਨਗਰ ਦੇ ਕਾਫੀ ਮਤਲਬ ਬੀਬੀਆਂ ਨੇ, ਜ਼ਿਆਦਾ ਵੱਡੀ ਬ- ਉਮਰ ਦੀਆਂ ਜਿਹੜੀਆਂ ਔਰਤਾਂ ਨੇ ਜਿਹੜੀਆਂ ਜਾ ਰਹੀਆਂ ਨੇ, ਉਹ ਕਾਫੀ ਟਾਈਮ ਤੋਂ ਮੈਨੂੰ ਕਹਿ ਰਹੀਆਂ ਸੀਗੀਆਂ ਵੀ ਪੁੱਤ ਤੂੰ ਆਪਣੀ ਹਿੰਮਤ ਕਰ ਲੈ, ਜੇ ਸਾਡੀ ਇੱਛਾ ਹੈਗੀ ਆਖਰੀ। ਤੇ ਮੈਨੂੰ ਲੱਗਦਾ ਉਹ ਆਖਰੀ ਇੱਛਾ ਅੱਜ ਇਸ ਵੱਡੀ ਸੰਸਥਾ ਜਿਹੜੀ ਸਾਡੀ ਸਿੱਖ ਕੌਮ ਦੀ, ਉਹਦੀ ਬਦੌਲਤ ਅੱਜ ਪੂਰੀ ਹੋਣ ਜਾ ਰਹੀ ਹੈਗੀ। ਬਹੁਤ ਧੰਨਵਾਦ ਕਰਦਾ।
ਕੀ ਨਾਮ ਹੈ ਜੀ?
ਜਗੀਰ ਸਿੰਘ।
ਕਿੱਥੋਂ ਆਏ ਜੀ?
ਆਬਾਦੀ ਏਕਤਾ ਨਗਰ, ਰਵਿਦਾਸ ਰੋਡ।
ਆ ਵੀਜ਼ਾ ਲੱਗ ਗਿਆ, ਫਿਰ ਜਾ ਰਹੇ ਹੋ ਦਰਸ਼ਨਾਂ ਦੇ ਲਈ?
ਹਾਂਜੀ ਹਾਂਜੀ।
ਕਿੰਨਾ ਸਮਾਂ ਹੋ ਗਿਆ ਅਰਦਾਸਾਂ ਕਰਦੇ ਨੂੰ?
ਬਹੁਤ ਟਾਈਮ ਹੋ ਗਿਆ।
ਹਾਂਜੀ, ਕੀ ਲੱਗਦਾ ਆਂਸੂ ਮਨ ਤੋਂ ਅੱਖਾਂ 'ਚੋਂ ਨਿਕਲ ਰਹੇ ਨੇ, ਇਮੋਸ਼ਨਲ ਹੋ ਗਏ ਤੁਸੀਂ ਹੈਂ? ਖੁਸ਼ੀ ਵੀ ਹੈ, ਖੁਸ਼ੀ ਦੇ ਆਂਸੂ। ਕੀ ਕਹਿਣਾ ਚਾਹੋਗੇ? ਬੜੇ ਲੰਮੇ ਸਮੇਂ ਤੋਂ ਉਡੀਕ ਸੀ, ਭਾਵਨਾ ਬਹੁਤ ਜ਼ਿਆਦਾ ਹੈ।
ਹਾਂਜੀ।
ਕੱਢੋ, ਦਿਲ ਦੀ ਗੱਲ ਕਰੋ, ਕੀ ਕਹਿਣਾ ਚਾਹੁੰਦੇ ਹੋ? ਦੇਖੋ, ਖੁਸ਼ੀ ਦੇ ਆਂਸੂ ਨੇ।
ਜਦੋਂ ਮੈਂ ਖੁਦ ਜਦੋਂ ਦਰਸ਼ਨ ਹੋ ਜਾਣਾ, ਸਭ ਕੁਝ ਆ ਜਾਣਾ, ਆਨੰਦ ਹੀ ਆਨੰਦ ਹੈ। ਦਰਸ਼ਨਾਂ ਦੀ ਲੋੜ ਹੈ ਸਿਰਫ, ਹੋਰ ਕੋਈ ਚਾਹ ਨਹੀਂ ਹੈਗੀ।
ਤੁਸੀਂ ਬਾਬੇ ਨਾਨਕ ਧਰਤੀ ਉੱਥੇ ਜਨਮ ਲਿਆ।
ਆ
ਸੋ ਕਿੰਨੀ ਕੁ ਖੁਸ਼ੀ ਮੰਨਦੇ ਹੋ?
ਬਹੁਤ ਬਹੁਤ ਖੁਸ਼ੀ ਹੈ।
ਕਿੰਨਾ ਸਮਾਂ ਸੀ ਉਡੀਕਦਿਆਂ ਨੂੰ ਕਿ ਮੈਂ ਉਸ ਦਰ ਤੇ ਆਇਆ?
ਮੇਰੀ ਬਹੱਤਰ ਸਾਲ ਦੀ ਉਮਰ ਹੋ ਚੱਲੀ ਆ ਤੇ ਸੱਠ ਕੁ ਤੋਂ ਸੱਤਰ, ਤਕਰੀਬਨ ਪੰਜਾਹ ਸਾਲ ਤੋਂ ਉਡੀਕਣ ਡਿਆ। ਇੱਧਰ ਜਿੱਧਰ ਮਰਜ਼ੀ ਚੱਲ ਜੀਦਾ, ਇੱਧਰ ਤਾਂ ਖਾਲਸਾ ਜਦੋਂ ਮਰਜ਼ੀ ਚੜ੍ਹ ਜਾਏ ਤੇ ਇੱਧਰ ਫਿਰ ਜਾਇਆ ਨਹੀਂ ਜਾਂਦਾ।
ਹਾਂ ਹਾਂ ਅੱਛਾ।
ਹਾਂਜੀ।
ਸੋ ਅ, ਅ, ਜਿਹੜੇ ਕਿ ਅਰਦਾਸਾਂ ਕਰੋਗੇ, ਜਿੱਥੇ ਕਿ ਹਰ ਸਿੱਖ ਅਰਦਾਸ ਕਰਦਾ ਵੀ ਜਿਹੜੇ ਲਕੀਰਾਂ ਨੇ, ਉਹ ਜਿਹੜੀ ਲਾਈਨਾਂ ਪਾਈਆਂ ਹੋਈਆਂ, ਲਕੀਰਾਂ ਮਾਰੀਆਂ, ਇਹ ਮਿਟ ਜਾਣ, ਖੁੱਲੇ ਦਰਸ਼ਨ ਕਰ।
ਓਏ ਬਾਬਾ ਜੀ, ਹੁਣ ਮਿਟਣੀਆਂ ਨਹੀਂ ਆ। ਜਿਹੜੀ ਇੱਕ ਵਾਰ ਲਕੀਰ ਮਿਟ ਜੇ ਨਾ, ਜਿਸ ਤਰ੍ਹਾਂ ਬੱਚੇ ਨੂੰ ਅੱਡ ਕਰ ਦਈਏ ਤੇ ਮੁੜ ਕੇ ਨਾਲ ਨਹੀਂ ਬੱਚਾ ਉਸਦਾ, ਮੁੜ ਕੇ ਗਾਂਹ ਬੱਚੇ, ਗਾਂਹ ਦੇ ਗਾਂਹ, ਗਾਂਹ ਦੇ ਗਾਂਹ, ਪਰਿਵਾਰ ਵੱਧਦਾ ਜਾਂਦਾ, ਫਿਰ ਅੱਡ ਹੀ ਅੱਡ ਆ। ਇਹ ਜਿਹੜੀ ਚੀਜ਼ ਪੈ ਗਈ ਹੈ ਨਾ, ਇਹ ਲਕੀਰ ਹੀ ਇਹੋ ਜਿਹੀ ਵੱਜ ਗਈ ਆ, ਇਹ ਮਿਟ ਨਹੀਂ ਸਕਦੀ।
ਸੋ ਕਰਤਾਰਪੁਰ ਕੋਰੀਡੋਰ ਜਿਹੜਾ ਬੰਦ ਹੋਇਆ ਪਿਛਲੇ ਸਮੇਂ, ਉਹਦਾ ਖੁੱਲੇ ਦਰਸ਼ਨ ਹੁੰਦੇ ਸਨ?
ਉਹ ਵੀ ਖੁੱਲੇ ਹੋ ਜਾਂਦੇ, ਚੰਗੀ ਗੱਲ ਹੈ, ਇੱਥੋਂ ਸਿੱਧੇ ਹੀ। ਪਰ ਚਲੋ ਹੁਣ ਇਸ ਤਰ੍ਹਾਂ ਦੇ ਹੋਣਗੇ ਨਾ, ਇਦਾਂ ਕਰਾਉਣਗੇ ਦਰਸ਼ਨ।